ਨਾਲ ਸਾਰੇ ਪਿਆਰ ਸਤਿਕਾਰ ਨਾਲ ਕੈਨੇਡੀਅਨ ਸਾਹਿਬ, ਉਹਨਾਂ ਵੱਲੋਂ ਸੌ ਰੁਪਇਆ ਭਾਈ ਰਾਜ ਅੰਮ੍ਰਿਤ ਬਾਣੀ ਦੇ। ਆਓ ਢਾਡੀ ਜਥਾ ਨਿਮਰਤਾ ਸਾਹਿਬ ਜੀ ਨਗਰ ਕੀਰਤਨ ਦੀ ਸਹਾਇਤਾ ਕਰਦੇ ਹੋ ਜੀ। ਸਾਨੂੰ ਸ਼ੌਕਤ ਦੇ ਨਾਲ ਸਾਰੇ ਤੁਸੀਂ ਬੇਨਤੀ ਕਰੋ, ਕਰੋ, ਬਖਸ਼ਿਸ਼ ਕਰੋ, ਰਹਿਮਤਾਂ ਕਰੋ ਸਾਡੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਫਾਸਟਵੇ News channel. ਅੱਜ ਅਸੀਂ ਪਹੁੰਚੇ ਹਾਂ ਬਹੁਤ ਹੀ ਇਤਿਹਾਸਕ ਪਿੰਡ ਭਾਈਰੂਪਾ ਵਿਖੇ, ਜਿੱਥੇ ਕਿ ਧੰਨ ਧੰਨ ਬਾਬਾ ਭਾਈ ਰੂਪ ਚੰਦ ਜੀ ਨੇ ਚਰਨ ਛੋਹ ਪ੍ਰਾਪਤ ਧਰਤੀ ਹੈ। ਸ੍ਰੀ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਇੱਥੇ ਜਿਹੜਾ ਨਗਰ ਭਾਈ ਰੂਪਣੇ ਦੀ ਸਥਾਪਨਾ ਕੀਤੀ ਸੀ। ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵਿਆਹ ਪੁਰਬ ਦੀਆਂ ਤਿਆਰੀਆਂ ਨੂੰ ਲੈ ਕੇ ਪੂਰਾ ਨਗਰ ਦੀਆਂ ਤਸਵੀਰਾਂ ਵੀ ਦਿਖਾਵਾਂਗੇ, ਗੱਲਬਾਤ ਵੀ ਜ਼ਰੂਰ ਕਰਾਂਗੇ। ਇੱਕ ਵਾਰ ਤੁਹਾਨੂੰ ਦੱਸ ਦਈਏ ਕਿ ਵਿਸ਼ਾਲ ਨਗਰ ਕੀਰਤਨ ਜੋ ਭਾਈ ਰੂਪਾ ਦੇ ਵਿੱਚ ਅੱਜ ਸਜਾਇਆ ਜਾ ਰਿਹਾ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵਿਆਹ ਪੁਰਬ ਨੂੰ ਲੈ ਕੇ, ਸਾਡੇ ਨਾਲ ਬਾਬਾ ਬਲਬੀਰ ਸਿੰਘ ਜੀ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬਾਬਾ ਜੀ।
ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਿੰਘ ਦੇ ਸੇਵਕ ਬਾਬਾ ਭਾਈ ਰੂਪਚੰਦ ਜੀ, ਭਾਈ ਰੂਪਾ ਜੀ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਆਨੰਦ ਕਾਰਜਾਂ ਦੀ ਸੇਵਾ ਨਿਭਾਈ ਸੀ ਗੁਰੂ ਕੇ ਲਾਹੌਰ ਮਾਤਾ ਜੀਤ ਕੌਰ ਦੇ ਨਾਲ ਪਿਤਾ ਗੁਰੂ ਗੋਬਿੰਦ ਸਿੰਘ ਦੇ ਆਨੰਦ ਕਾਰਜ ਕੀਤੇ ਸੀ। ਸਾਧ ਸੰਗਤ ਜੀ, ਉਹ ਭਾਈ ਰੂਪੇ ਨਗਰ ਦੇ ਵਿੱਚ ਅੱਜ ਨਗਰ ਕੀਰਤਨ ਹੈ ਜੀ, ਗਿਆਰਾਂ ਫਰਵਰੀ ਹੈ ਤੇ ਬੜੇ ਬੜੇ ਧੂਮਧਾਮ ਦੇ ਨਾਲ ਊਠ, ਘੋੜੇ, ਨਗਾਰੇ ਤੇ ਬੜੀਆ ਜੋਸ਼ ਦੇ ਨਾਲ ਸਾਰੀਆਂ ਹੀ ਸੰਗਤਾਂ ਚਾਵਾਂ ਦੇ ਨਾਲ, ਬੀਬੀਆਂ, ਸਾਰੇ ਗੁਰਸਿੱਖ ਬੱਚੇ ਸੋਹਣੇ ਸੋਹਣੇ ਟਰੈਕਟਰ ਸ਼ਿੰਗਾਰੇ ਹੈ, ਹਾਥੀ, ਘੋੜੇ ਤੇ ਇਹ ਗੁਰੂ ਗੋਬਿੰਦ ਸਿੰਘ ਦੇ ਵਿਆਹ ਪੁਰਬ ਦੇ ਵਿੱਚ ਮਠਿਆਈਆਂ, ਲੰਗਰ ਸਾਰੇ ਇਸੇ ਤਰ੍ਹਾਂ ਹਰ ਕੇ ਸਾਲ ਇਹ ਸੇਵਾ ਨਿਭਾਇਆ ਕਰਾਂਗੇ। ਸਾਰੀਆਂ ਸੰਗਤਾਂ ਦਾ ਕੋਟ ਕੋਟ ਧੰਨਵਾਦ ਜੀ, ਜੀ ਆਇਆਂ ਨੂੰ।
ਹਾਂਜੀ, ਗੁਰੂ ਗੋਬਿੰਦ ਸਿੰਘ ਵਿਆਹ ਪੁਰਬ ਨੂੰ ਲੈ ਕੇ ਨਗਰ ਕੀਰਤਨ ਸਜਾਏ ਜਾ ਰਹੇ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਵਿਦੇਸ਼ ਦੇ ਵਿੱਚ ਵਸਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਾਰ ਮੁਬਾਰਕਾਂ ਨੇ ਪਹਿਲਾਂ ਤਾਂ, ਕਿਉਂਕਿ ਅੱਜ ਸਾਡੇ ਬਹੁਤ ਹੀ ਮਹਾਨ ਸ਼ਖਸੀਅਤ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਤੋਂ ਵਰੋਸਾਏ ਭਾਈ ਰੂਪ ਚੰਦ ਜੀ, ਭਾਈ ਸਾਧੂ ਜੀ, ਉਹਨਾਂ ਦੇ ਪਵਿੱਤਰ ਸਥਾਨ ਤੇ ਜਦੋਂ ਕਿ ਗੁਰੂ ਸਾਹਿਬ ਨੇ ਆਪ ਆਪਦੇ ਕਰ ਕਮਲਾਂ ਦੇ ਨਾਲ ਇਸ ਨਗਰ ਦਾ ਨੀਂਹ ਪੱਥਰ ਰੱਖਿਆ, ਮੋੜੀ ਗੱਡੀ, ਅੱਜ ਉਸੇ ਸਥਾਨ ਦੇ ਉੱਤੇ ਜੋ ਸੰਗਤਾਂ ਨੇ ਭਾਈ ਰੂਪ ਚੰਦ ਦੇ ਘਰ ਦੇ ਵਿਖੇ ਜੋ ਇਹ ਅੱਜ ਦਾ ਸਮਾਗਮ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜਦੋਂ ਭਾਈ ਕੀ ਲਾਹੌਰ ਆਪਣੇ ਆਨੰਦ ਕਾਰਜ ਹੋਏ, ਉਸ ਸਮੇਂ ਮਤਲਬ ਕਿ ਜਿਹੜੀ ਆਨੰਦ ਕਾਰਜ ਦੀ ਰਸਮ ਹੈ ਉਹ ਭਾਈ ਰੂਪ ਚੰਦ ਜੀ ਨੇ ਨਿਭਾਈ ਸੀਗੀ। ਉਸੇ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਏ ਪਿਛਲੇ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਤਲਬ ਕਿ ਸੰਗਤਾਂ ਦੇਸ਼ ਵਿਦੇਸ਼ ਦੇ ਵਿੱਚੋਂ ਜੋ ਇੱਥੇ ਹਾਜ਼ਰ ਨੇ ਉਹ ਵੀ ਅਤੇ ਬਾਹਰੋਂ ਸੰਗਤਾਂ ਆਪਣਾ ਜਿਹੜਾ ਤਨ ਮਨ ਧਨ ਨਾਲ ਸੇਵਾ ਕਰਕੇ ਇਸ ਪੁਰਬ ਨੂੰ ਬੜੀ ਖੁਸ਼ੀ ਦੇ ਨਾਲ ਮਨਾ ਰਹੀਆਂ ਨੇਗੀਆਂ। ਔਰ ਸਤਿਗੁਰੂ ਦਾ ਫਰਮਾਨ ਹੈ, ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ ਦੇ ਮਹਾਂਵਾਕਾਂ ਅਨੁਸਾਰ ਜਿਹੜੀ ਕੌਮ ਆਪਣੇ ਵਡੇਰਿਆਂ ਨੂੰ, ਆਪਣੇ ਗੁਰੂ ਸਾਹਿਬਾਨਾਂ ਨੂੰ, ਆਪਣੀ ਅੰਸ਼ ਵੰਸ਼ ਜੋ ਹੈ, ਜੋ ਸਿੱਖੀ ਦੀ ਬੂਟੇ ਨੂੰ ਪ੍ਰਫੁੱਲਤ ਕਰਨ ਵਾਸਤੇ ਜੋ ਵਿਸ਼ਾਲ ਕਾਰਜ ਨੇ ਇਸ ਸਥਾਨ ਤੋਂ ਆਰੰਭੇ ਜਾਂਦੇ ਹਨ। ਅਤੇ ਇਸੇ ਸਥਾਨ ਦੇ ਉੱਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਕੋਲ ਜਦੋਂ ਇੱਥੇ ਠਹਿਰੇ ਹੋਏ ਸਨ ਤਾਂ ਭਾਈ ਬਿਧੀ ਚੰਦ ਜੀ ਨੇ ਜੋ ਦੋ ਕਾਬਲ ਦੇ ਵਿੱਚੋਂ ਮਹਾਨ ਸਾਡੇ ਸ਼ਰਧਾਲੂ ਸਿੱਖਾਂ ਨੇ ਦੋ ਘੋੜੇ ਲੈ ਕੇ ਆਂਦੇ ਸੀਗੇ, ਉਹਨਾਂ ਨੂੰ ਰਸਤੇ ਦੇ ਵਿੱਚ ਹੀ ਮੁਗਲ ਬਾਦਸ਼ਾਹ ਨੇ ਉਹਨਾਂ ਤੋਂ ਖੋਹ ਲਿਆ ਸੀਗਾ। ਅਤੇ ਜੋ ਪਹਿਲਾ ਘੋੜਾ ਸੀ ਦਿਲਬਾਗ, ਜਿਹਦਾ ਨਾਂ, ਦੋ ਘੋੜੇ ਸੀ, ਇੱਕ ਦਾ ਨਾਂ ਦਿਲਬਾਗ ਸੀ, ਦੂਸਰੇ ਦਾ ਨਾਂ ਗੁਲਬਾਗ ਸੀਗਾ। ਜਿਹੜਾ ਪਹਿਲਾ ਘੋੜਾ ਜਦੋਂ ਇੱਥੇ ਲੈ ਕੇ ਆਏ ਗੁਰੂ ਸਾਹਿਬ ਦਾ ਟਿਕਾਣਾ ਉਦੋਂ ਇੱਥੇ ਕੀਤਾ ਹੋਇਆ ਸੀਗਾ। ਗੁਰੂ ਸਾਹਿਬ ਉਸ ਸਮੇਂ ਲਗਭਗ ਪੰਦਰਾਂ ਦਿਨ ਇਸ ਨਗਰ ਦੇ ਵਿੱਚ ਠਹਿਰੇ ਅਤੇ ਗੁਰੂ ਸਾਹਿਬ ਨੇ ਬੜੀ ਖੁਸ਼ੀ ਜ਼ਾਹਰ ਕੀਤੀ ਅਤੇ ਭਾਈ ਰੂਪ ਚੰਦ ਜੀਆਂ ਨੂੰ ਮਾਲਵੇ ਦੀ ਮੰਜੀ ਸੌਂਪੀ ਔਰ ਧਰਮ ਪ੍ਰਚਾਰ ਦਾ ਮਤਲਬ ਇਹਨਾਂ ਨੂੰ ਜ਼ਿੰਮਾ ਦਿੱਤਾ। ਅਤੇ ਇਸ ਦੇ ਨਾਲ ਹੀ ਇਹਨਾਂ ਨੇ ਬਹੁਤ ਵੱਡੀਆਂ ਬਖਸ਼ਿਸ਼ਾਂ ਇਸ ਸਥਾਨ ਨੂੰ ਅਤੇ ਇਸ ਮਤਲਬ ਕਿ ਸਥਾਨ ਦੇ ਜੋ ਖਾਸ ਮਤਲਬ ਮੰਜੀ ਦੇ ਮਾਲਕ ਸੀਗੇ ਭਾਈ ਰੂਪ ਚੰਦ ਜੀ, ਉਹਨਾਂ ਨੂੰ ਇਹ ਵੀ ਵਰ ਦਿੱਤਾ ਕਿ ਤੁਹਾਨੂੰ ਤਲਵਾਰ ਚੱਕਣ ਦੀ ਲੋੜ ਨਹੀਂ, ਕਿਉਂਕਿ ਗੁਰੂ ਜੀ ਨੇ ਜਦੋਂ ਮਹਾਰਾਜ ਦੀ ਜੰਗ ਕੀਤੀ ਹੈਗੀ ਤਾਂ ਮਹਾਰਾਜ ਦੀ ਜੰਗ ਦੇ ਵਿੱਚ ਤਾਂ ਭਾਈ ਰੂਪ ਚੰਦ ਜੀ ਦੇ ਪਰਿਵਾਰ ਨੇ ਕਿਹਾ ਵੀ ਸਾਨੂੰ ਵੀ ਸੇਵਾ ਦਾ ਮੌਕਾ ਦਿਓ। ਤਾਂ ਗੁਰੂ ਸਾਹਿਬ ਨੇ ਬਚਨ ਕੀਤਾ, ਤੁਸੀਂ ਧਰਮ ਪ੍ਰਚਾਰ ਕਰਨਾ, ਇੱਥੇ ਚੌਵੀ ਘੰਟੇ ਲੰਗਰ ਚੱਲਿਆ ਕਰੇ ਅਤੇ ਧਰਮ ਦਾ ਪ੍ਰਚਾਰ ਕਰੋ, ਤੁਹਾਡੀ ਜਿਹੜੀ ਜ਼ਬਾਨ ਹੈਗੀ, ਤੁਹਾਡੀ ਜਿਹੜੀ ਰਸਨਾ ਹੈਗੀ, ਉਹੀ ਤਲਵਾਰ ਦਾ ਕੰਮ ਕਰਿਆ ਕਰੇਗੀ। ਸੋ ਅੱਜ ਵੀ ਇਸ ਸਥਾਨ ਦੇ ਉੱਤੇ ਉਹ ਜਿਹੜੇ ਬਚਨ ਨੇ ਉਹ ਪੂਰੇ ਹੋ ਰਹੇ ਨੇ। ਇੱਥੇ ਜੋ ਸੰਗਤ ਸ਼ਰਧਾ ਭਾਵਨਾ ਨਾਲ ਆ ਕੇ ਨਮਸਕਾਰਾਂ ਕਰਦੇ ਨੇ, ਖੁਸ਼ੀਆਂ ਪ੍ਰਾਪਤ ਕਰਦੇ ਨੇ ਔਰ ਬੜੀਆਂ ਹੀ ਖੁਸ਼ੀਆਂ ਦੇ ਖੇੜੇ ਉਹਨਾਂ ਦੀਆਂ ਝੋਲੀਆਂ ਦੇ ਵਿੱਚ ਗੁਰੂ ਜੀ ਅੱਜ ਵੀ ਭਰ ਰਹੇ ਨੇ। ਅੱਜ ਵੀ ਗੁਰੂ ਸਾਹਿਬ ਇੱਥੇ ਹਾਜ਼ਰ ਨੇ। ਸਾਰੀ ਸੰਗਤ ਨੂੰ ਇੱਕ ਵਾਰੀ ਫੇਰ ਇਸ ਮਹਾਨ ਜੋ ਵਿਆਹ ਪੁਰਬ ਹੈ ਉਹਦੀਆਂ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਪਿੰਡ ਵਾਸੀ ਜਿਨ੍ਹਾਂ ਨਾਲ ਗੱਲਬਾਤ ਕੀਤੀ ਤੇ ਗੱਲਬਾਤ ਹੋਰ ਵੀ ਅਸੀਂ ਕਰਾਂਗੇ ਤੇ ਤਸਵੀਰਾਂ ਵੀ ਤੁਹਾਨੂੰ ਨਗਰ ਕੀਰਤਨ ਦੀਆਂ ਦਿਖਾਵਾਂਗੇ, ਜਿਹੜੀਆਂ ਕਿ ਅੱਜ ਇਹ ਨਗਰ ਕੀਰਤਨ ਸਵੇਰ ਤੋਂ ਲੈ ਕੇ ਦਸ ਵਜੇ ਤੋਂ ਤਕਰੀਬਨ ਸ਼ੁਰੂ ਹੋ ਕੇ ਪਿੰਡ ਦੀਆਂ ਪਰਿਕਰਮਾ ਕਰਦਾ ਹੋਇਆ ਤੇ ਸ਼ਾਮ ਤਕਰੀਬਨ ਇਸੇ ਸਥਾਨ ਦੇ ਉੱਤੇ ਆ ਕੇ ਦੇਰ ਰਾਤ ਕਰੀਬ ਅੱਠ ਵਜੇ ਦੇ ਇੱਥੇ ਹੀ ਸਮਾਪਤ ਹੋਵੇਗਾ। ਭਗਤਾ ਭਾਈ ਤੋਂ ਫਾਸਟ ਵੇ ਨਿਊਜ਼, ਬਿੰਦਰ ਜਲਾਲ।